ਸਿਵਲ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਸਫਾਈ ਸੇਵਕ ਆ ਤੇ ਸਰ, 3-3 ਮਹੀਨੇ ਹੋ ਗਏ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਠੇਕਾ ਲਿਆ ਮਾੜਾ ਮੋਟਾ ਬੰਦਾ ਥੋੜ੍ਹੀ, ਇਹਨਾਂ ਮੰਤਰੀਆਂ ਨਾਲ ਰਲ ਕੇ ਮੰਤਰੀਆਂ ਦੇ ਬੰਦਿਆਂ ਕੋਲ ਸਿੱਧੇ ਠੇਕੇ ਲਏ ਆ ਇਹਨਾਂ। ਕੀ ਗੱਲ, ਉਹਨਾਂ ਕੋਲ 2-2, 3-3 ਮਹੀਨਿਆਂ ਦੀਆਂ ਐਡਵਾਂਸ ਤਨਖਾਹਾਂ ਨਹੀਂ ਹੈਗੀਆਂ ਸਫਾਈ ਸੇਵਕਾਂ ਦੀਆਂ?
ਠੇਕੇਦਾਰੀ ਬੰਦ ਕਰੋ। ਸਾਡਾ ਹੱਕ, ਸਾਡਾ ਹੱਕ।
ਮੇਰਾ ਨਾਮ ਸਰ ਮਨਜਿੰਦਰ ਸਿੰਘ।
ਸਰ, ਜਿਹੜਾ ਅੱਜ ਧਰਨਾ ਲਗਾਇਆ, ਕੀ ਕਾਰਨ ਆ?
ਕਾਰਨ ਸਰ, ਅਸੀਂ ਸਿਵਲ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਸਫਾਈ ਸੇਵਕ ਆ ਤੇ ਸਰ, 3-3 ਮਹੀਨੇ ਹੋ ਗਏ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਤੇ ਇਸ ਕਾਰਨ ਦੇ ਵਿੱਚ ਸਰ ਧਰਨਾ ਲਾਇਆ ਗਿਆ। ਅਸੀਂ ਅਫਸਰਾਂ ਕੋਲ ਵੀ ਗਏ, ਐਸਐਮਓ ਕੋਲ ਵੀ, ਸਾਰਿਆਂ ਕੋਲ ਗਏ, ਉਹ ਕਹਿੰਦੇ ਵੀ ਪਿੱਛੇ ਬਜਟ ਨਹੀਂ ਹੈਗਾ, ਪੈਸੇ ਨਹੀਂ ਹੈਗੇ। ਤੇ ਠੇਕੇਦਾਰ ਨੇ ਠੇਕਾ ਕਾਹਦੇ ਲਈ ਲਿਆ ਜੇ ਉਹਦੇ ਕੋਲ 2-3 ਮਹੀਨਿਆਂ ਦਾ ਪੈਸਾ, ਤਨਖਾਹਾਂ ਪਾਉਣ ਜੋਗੇ ਪੈਸੇ ਨਹੀਂ ਹੈਗੇ? ਅਕਸਰ ਠੇਕੇਦਾਰ ਨੇ ਠੇਕਾ ਤਦ ਹੀ ਲਿਆ ਜੇ ਉਹਦੇ ਕੋਲ ਪਿੱਛੇ ਬਜਟ ਹੈਗਾ ਵਾ। ਤੇ ਕੀ ਗੱਲ, ਠੇਕੇਦਾਰ ਦੋ ਤਿੰਨ ਤਨਖਾਹਾਂ ਕੋਲੋਂ ਨਹੀਂ ਪਾ ਸਕਦਾ? ਜਿਹਨੇ ਠੇਕਾ ਲਿਆ ਮਾੜਾ ਮੋਟਾ ਬੰਦਾ ਥੋੜ੍ਹੀ, ਇਹਨਾਂ ਮੰਤਰੀਆਂ ਨਾਲ ਰਲ ਕੇ ਮੰਤਰੀਆਂ ਦੇ ਬੰਦਿਆਂ ਕੋਲ ਸਿੱਧੇ ਠੇਕੇ ਲਏ ਆ ਇਹਨਾਂ। ਕੀ ਗੱਲ, ਉਹਨਾਂ ਕੋਲ 2-2, 3-3 ਮਹੀਨਿਆਂ ਦੀਆਂ ਐਡਵਾਂਸ ਤਨਖਾਹਾਂ ਨਹੀਂ ਹੈਗੀਆਂ ਸਫਾਈ ਸੇਵਕਾਂ ਦੀਆਂ?
ਨਹੀਂ, ਤੁਹਾਡਾ ਉਹਨਾਂ ਨਾਲ ਕੋਈ ਕੰਸਰਨ ਹੋਇਆ ਕਿ ਨਹੀਂ ਹੋਇਆ?
ਕੋਈ ਸਰ ਮੇਲ ਨਹੀਂ ਹੋਇਆ, ਕੋਈ ਸਾਡੀ ਸੁਣਾਈ ਕੋਈ ਨਹੀਂ ਇੱਥੇ ਸਾਡੇ ਕੋਲ ਆਇਆ ਕੋਈ ਠੇਕੇਦਾਰ ਵੀ ਤੁਹਾਡੇ ਕੋਈ ਨਹੀਂ ਸਾਨੂੰ।
ਸਰ, ਮੇਰਾ ਨਾਮ ਨਰਗਿਸ ਆ।
ਅੱਜ ਜਿਹੜਾ ਧਰਨਾ ਲਗਾਇਆ, ਕੀ ਕਾਰਨ ਆ?
ਹਾਂਜੀ ਸਰ, ਮੇਰਾ ਨਾਮ ਨਰਗਿਸ ਹੈ ਔਰ ਮੈਂ ਸਿਕਿਉਰਿਟੀ ਗਾਰਡ ਆ, ਸਿਕਿਉਰਿਟੀ ਗਾਰਡ ਸਿਵਲ ਹਸਪੀਟਲ 'ਚ ਅੰਮ੍ਰਿਤਸਰ। ਸਰ, ਇਹ ਧਰਨਾ ਲਗਾਇਆ ਗਿਆ ਕਿ ਅਸੀਂ 3 ਮਹੀਨੇ ਹੋ ਗਏ, ਸਾਨੂੰ ਸੈਲਰੀਆਂ ਨਹੀਂ ਪਈਆਂ ਸਾਡੀਆਂ। ਅਸੀਂ ਵਾਰ-ਵਾਰ ਜਾ ਕੇ ਪੁੱਛ ਕੇ ਵੀ ਆਏ ਹਾਂ, ਬੰਦੇ ਚਾਰ ਪੰਜ ਲੈ ਕੇ 10 ਵਾਰ ਚ ਮੇਰੇ ਖਿਆਲ ਪੁੱਛ ਆਏ ਹੋਵਾਂਗੇ, ਪਰ ਸਾਨੂੰ 10 ਵਾਰ ਇਹੀ ਕਿਹਾ ਜਾ ਰਿਹਾ ਕਿ ਤੁਹਾਨੂੰ ਕੱਲ੍ਹ ਚੈੱਕ ਦੇ ਦਾਂਗੇ, ਪਰਸੋਂ ਦੇ ਦਾਂਗੇ ਚੈੱਕ, ਐਦਾਂ ਤੁਹਾਨੂੰ ਸਾਈਨ ਕਰਕੇ ਦੇ ਦਾਂਗੇ। ਔਰ ਚੈੱਕ ਦਿੱਤੇ ਗਏ ਸਾਨੂੰ, ਤਿੰਨ ਵਾਰ ਚੈੱਕ ਮਿਲੇ, ਉਹ ਵੀ ਡੁਪਲੀਕੇਟ, ਡੁਪਲੀਕੇਟ ਚੈੱਕ ਮਿਲੇ। ਇੱਕ ਵਾਰ ਮੇਰੇ ਖਿਆਲ 9 ਲੱਖ ਦਾ ਚੈੱਕ ਦਿੱਤਾ, ਉਹ ਵੀ ਵਾਪਸ ਆ ਗਿਆ ਕਿਉਂਕਿ ਲੱਗਾ ਨਹੀਂ, ਕਹਿੰਦੇ ਫਟਿਆ ਵਾ। ਦੂਜੀ ਵਾਰ 5 ਲੱਖ ਦਾ ਚੈੱਕ ਦਿੱਤਾ, ਉਹ ਵੀ ਕਹਿੰਦੇ ਜੀ ਨਕਲੀ ਹੈ, ਚੈੱਕ ਨਹੀਂ ਲੱਗਾ। ਤੇ ਦੋ ਤਿੰਨ ਵਾਰ ਚੈੱਕ ਲੱਗ ਗਿਆ ਆ ਤੇ ਚੈੱਕ ਤੇ ਦੋ ਤਿੰਨੇ ਵਾਰੀ ਵਾਪਸ ਆ ਗਿਆ। ਔਰ ਸਾਡੇ ਨਾਲ ਮਜ਼ਾਕ ਹੋਣ ਡਿਆ ਆ। ਅਸੀਂ ਇੱਥੇ ਮਜ਼ਾਕ ਥੋੜ੍ਹੀ ਕਰਦੇ, ਅਸੀਂ ਕੰਮ ਕਰਦੇ ਆ ਤੇ ਸਾਡਾ ਮਜ਼ਾਕ ਕਿਉਂ ਕੀਤਾ ਜਾਂਦਾ? ਠੀਕ ਹੈ ਨਾ? ਸਾਡੀ ਮੰਗ ਇਹ ਆ ਕਿ ਸਾਨੂੰ 3 ਮਹੀਨਿਆਂ ਦੀ ਤਨਖਾਹ ਇਕੱਠੀ ਚਾਹੀਦੀ ਆ, ਅਸੀਂ ਇੱਕ ਇੱਕ ਕਰਕੇ ਤਨਖਾਹ ਨਹੀਂ ਲੈਣੀ। ਨਹੀਂ ਤਾਂ ਅਸੀਂ ਓਨਾ ਚਿਰ ਇੱਥੇ ਬੈਠੇ ਜੇ। ਔਰ ਜੇ ਅਸੀਂ ਮੰਨ ਲਓ ਸਾਡੇ ਬੰਦੇ ਇਕੱਠੇ ਹੋ ਕੇ ਜਾਂਦੇ ਆ ਦਫ਼ਤਰ 'ਚ, ਹੁਣ ਫਿਲਹਾਲ ਜੇ ਜਾਂਦੇ ਆ ਤੇ ਸਾਨੂੰ ਕਿਹਾ ਜਾਂਦਾ ਜੀ ਤੁਹਾਡੀ ਜਗ੍ਹਾ ਤੇ ਦਿਹਾੜੀਏ ਬੰਦੇ ਰੱਖ ਲੈਣੇ ਆ ਤੇ ਤੁਸੀਂ ਆਪਣਾ ਉੱਥੇ ਹੀ ਜਿੱਥੇ ਬੈਠੇ ਹੋ ਬੈਠੇ ਰਹੋ। ਸਾਨੂੰ ਤਾਂ 3 ਮਹੀਨੇ ਦੀ ਤਨਖਾਹ ਨਹੀਂ ਮਿਲੀ, ਨਵੇਂ ਬੰਦੇ ਨੂੰ ਕਿੱਥੋਂ ਦੇਣਗੇ? ਹਾਂਜੀ, ਰਾਜਦੀਪ ਸਿੰਘ।
ਤੇ ਕਿੱਥੇ ਦਾ ਹੈਗਾ?
ਫਿਰੋਜ਼ਪੁਰ ਦਾ। ਹਾਂਜੀ।
ਤੁਹਾਡਾ ਮੇਲ ਵੀ ਨਹੀਂ ਹੋਇਆ?
ਸਰ, ਉਹ ਫਿਰੋਜ਼ਪੁਰ ਆ, 2.5 ਘੰਟੇ ਦਾ ਰਸਤਾ ਆ, ਅਸੀਂ ਸਾਰੀ ਟੀਮ ਕਿੱਥੋਂ ਲੈ ਕੇ ਜਾਈਏ? ਉਹਨੇ ਆਉਣਾ ਇੱਥੇ।
ਤੇ ਜੇ ਨਹੀਂ ਇਹਨਾਂ ਦੇ ਮਤਲਬ ਤਨਖਾਹਾਂ, ਫਿਰ ਕੀ ਕਰੋਗੇ?
ਸਰ, ਅਸੀਂ ਬੈਠੇ ਫਿਰ ਕੰਮ ਨਹੀਂ ਹੋਏਗਾ ਔਰ ਦੂਸਰਾ ਬੰਦਾ ਵੀ ਨਹੀਂ ਵੜਨ ਦੇਣਾ। ਵੀ ਮੰਨ ਲਓ ਜੇ ਕਹਿਣਗੇ ਨਾ ਵੀ ਦੂਜਾ ਬੰਦਾ ਆ ਕੇ ਤੇ ਕੰਮ ਕਰੂਗਾ, ਦਿਹਾੜੀਏ ਲੈ ਆਵਾਂਗੇ, ਅਸੀਂ ਉਹ ਵੀ ਨਹੀਂ ਕਰਨ ਦੇਣਾ। ਜਿੱਥੋਂ ਤੱਕ ਸਾਡੀ ਡਿਮਾਂਡ ਨਾ ਪੂਰੀ ਹੋਏਗੀ, ਸਾਨੂੰ ਜਿੱਥੋਂ ਤੱਕ ਵੀ ਜਾਣਾ ਪਏਗਾ ਜਾਵਾਂਗੇ, ਪਰ ਆਪਣੀ ਮੰਗ ਪੂਰੀ ਕਰਕੇ ਰਵਾਂਗੇ।